ਦੋਸਤੋ, ਅੱਜ ਇੱਕ ਵੀਡੀਓ ਦੇ ਵਿੱਚ ਹੋਰ ਤੁਹਾਨੂੰ ਨਵੀਂ ਚੀਜ਼ ਦਿਖਾਉਣ ਲੱਗੇ ਹਾਂ। ਜਿਹੜੇ ਬੰਦੇ ਪੜ੍ਹਨ ਦੇ ਚਾਹਵਾਨ, ਕੋਈ ਨਵੀਆਂ ਕਿਤਾਬਾਂ ਪੜ੍ਹਨ ਦੇ ਚਾਹਵਾਨ ਨੇ ਜੀ, ਉਹਨਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ। ਆਜੋ ਵੀਰੇ, ਮਾੜਾ ਜਿਹਾ ਦਿਖਾ ਦਿਓ। ਇੱਕ ਵਾਰੀ ਸਾਰੀਆਂ ਕਿਤਾਬਾਂ ਤੇ ਨਜ਼ਰ ਮਰਵਾ ਦਿਓ, ਫਿਰ ਵੀਰੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਜੀ ਵਧੀਆ। ਆਪਣਾ ਪਿੰਡ ਬਾਈ?
ਅਹ ਸਾਡਾ ਪਿੰਡ ਬਾਈ ਹੈਗਾ ਜੀ ਮਾਖਾ ਜੀ, ਇਹ ਜ਼ਿਲ੍ਹਾ ਮਾਨਸਾ ਪੈ ਜਾਂਦਾ ਬਾਈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਤੁਸੀਂ ਕਿੰਨਾ ਟਾਈਮ ਹੋ ਗਿਆ ਇਹ ਕਿਤਾਬਾਂ ਦਾ ਕੰਮ ਕਰਦੇ ਨੂੰ?
ਸਾਨੂੰ ਬਾਈ ਦੋ ਸਾਲ ਹੋ ਗਏ। ਸਾਡਾ ਸਟੋਰ ਆ ਬਾਈ ਮੂਸੇ ਪਿੰਡ ਜੀ, ਜਮਾ ਮੇਨ ਬੱਸ ਸਟਾਪ ਤੇ ਜੀ।
ਠੀਕ ਹੈ ਵੀਰੇ। ਅੱਛਾ ਜੀ, ਮਤਲਬ ਬਾਈ ਦਾ ਸਟੋਰ ਹੈ। ਬਾਈ ਦੇ ਸਟੋਰ ਦਾ ਨਾਮ ਵੀ ਬਾਈ ਦੱਸ ਰਿਹਾ ਸੀ, ਕਿਤਾਬ ਹੱਟ। ਕਿਤਾਬ ਹੱਟ ਆ ਬਾਈ?
ਹਾਂਜੀ, ਕਿਤਾਬ ਹੱਟ ਮੂਸਾ ਜੀ।
ਠੀਕ ਹੈ ਬ੍ਰਦਰ। ਤੇ ਬਾਈ ਆਪ ਖੁਦ ਸ਼ੌਂਕ ਰੱਖਦਾ ਬਾਈ ਕਿਤਾਬਾਂ ਦਾ?
ਹਾਂ ਬਾਈ, ਸ਼ੌਂਕ ਕਰਕੇ ਤਾਂ ਇਹ ਸਾਰਾ ਕੁਝ ਸੰਭਵ ਹੋਇਆ, ਸ਼ੌਂਕ ਤੋਂ ਬਿਨਾਂ ਤਾਂ ਕੁਝ ਵੀ ਸੰਭਵ ਨਹੀਂ ਹੋ ਸਕਦਾ।
ਹਾਂ ਬਿਲਕੁਲ ਜੀ,
ਸ਼ੌਂਕ ਸੀ ਬਾਈ, ਸ਼ੌਂਕ ਕਰਕੇ ਸਟੋਰ, ਸ਼ੌਂਕ ਤੋਂ ਬਾਅਦ ਪ੍ਰੋਫੈਸ਼ਨ ਬਣ ਗਿਆ ਬਾਈ। ਨਾਲੇ ਤਾਂ ਪੜ੍ਹਨ ਦਾ ਸ਼ੌਂਕ ਸੀ, ਸ਼ੌਂਕ ਹੌਲੀ ਹੌਲੀ ਆਪਦੇ ਪ੍ਰੋਫੈਸ਼ਨ 'ਚ ਕਨਵਰਟ ਹੋ ਗਿਆ ਤੇ ਇਦੋਂ ਵਧੀਆ ਪ੍ਰੋਫੈਸ਼ਨ ਮੈਂ ਸਮਝਦਾ ਕੋਈ ਹੈ ਨਹੀਂ ਗਾ ਬਾਈ ਅੱਜ ਦੇ ਟਾਈਮ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿੱਦਾਂ ਹੁਣ ਤੁਸੀਂ ਦੇਖਦੇ ਹੋ ਇੱਥੇ ਲੋਕ ਇੰਟਰਸਟ ਰੱਖਦੇ ਆ ਕਿਤਾਬਾਂ ਪੜ੍ਹਨ 'ਚ ਜਾਂ ਤੁਹਾਨੂੰ ਲੱਗਦਾ ਵੀ ਫੋਨਾਂ 'ਚ ਜ਼ਿਆਦਾ ਨੇ?
ਆਹ ਏਰੀਏ 'ਚ ਬਾਈ ਪਹਿਲਾ ਐਕਸਪੀਰੀਅੰਸ ਆ। ਉਹ ਤਾਂ ਸਾਰੇ ਪੰਜਾਬ 'ਚ ਹੀ ਸਟਾਲਾਂ ਇਦੋਂ ਪਹਿਲਾਂ ਵੀ ਸਾਰੇ ਪੰਜਾਬ ਨੂੰ ਵਿਜ਼ਿਟ ਕਰ ਚੁੱਕੇ ਆ, ਪਰ ਆਹ ਏਰੀਏ 'ਚ ਕਿਉਂਕਿ ਇੱਥੇ ਬੁੱਕ ਫੇਅਰ ਵੀ ਬਹੁਤ ਘੱਟ ਹੁੰਦੇ ਆ, ਆਸੇ-ਪਾਸੇ ਹੁੰਦੇ ਹੀ ਨਹੀਂ, ਤਾਂ ਆਹ ਏਰੀਏ 'ਚ ਪਹਿਲੀ ਵਾਰ ਆਏ ਆ ਤੇ ਆਹ ਏਰੀਏ ਦਾ ਰੁਝਾਨ ਦੇਖਦੇ ਆ ਬਾਈ ਕੀ ਕਹਿੰਦਾ, ਵੀ ਲੱਗਦਾ ਵੀ ਚੰਗਾ ਰੁਝਾਨ ਹੋਊਗਾ। ਵੀ ਬਾਕੀ ਜੇ ਸਾਰੇ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਟਾਈਮ ਆ ਵੀ ਉਹ ਗੋਲਡਨ ਟਾਈਮ ਆ ਬਾਈ ਕਿਤਾਬਾਂ ਦਾ, ਬਹੁਤ ਲੋਕ ਕਿਤਾਬਾਂ ਵੱਲ ਮੁੜ ਕੇ ਆ ਰਹੇ ਆ ਬਾਈ।
ਨਹੀਂ ਨਹੀਂ, ਵਧੀਆ ਗੱਲ ਹੈ ਜੀ, ਇਹ ਆਪਾਂ ਨੂੰ ਜ਼ਰੂਰੀ ਹੈ ਇਹ ਚੀਜ਼ਾਂ, ਆਪਾਂ ਨੂੰ ਨੌਲੇਜ ਇਸ ਚੀਜ਼ ਦੀ ਹੋਣੀ ਚਾਹੀਦੀ ਆ। ਤੇ ਇੱਕ ਵੀਰੇ ਮੈਂ ਇਹ ਪੁੱਛਣਾ ਸੀ ਤੁਹਾਨੂੰ, ਤੁਸੀਂ ਮਤਲਬ ਜਿੰਨੀਆਂ ਹੁਣ ਤੱਕ ਕਿਤਾਬਾਂ ਪਈਆਂ ਨੇ, ਇਹ ਖੁਦ ਆਪ ਜਾਂ ਕੋਈ ਇਹਨਾਂ ਚੋਂ ਲਿਖੀ ਹੋਈ, ਖੁਦ ਹੀ ਆਪਣੀ ਲਿਖੀ ਹੋਈ ਕੋਈ ਕਿਤਾਬ ਹੈ ਤੁਹਾਡੇ ਕੋਲ?
ਨਹੀਂ ਬਾਈ, ਮੇਰੀ ਤਾਂ ਨਹੀਂ ਲਿਖੀ ਹੋਈ, ਵੀ ਆ ਮਨਜਿੰਦਰ ਮਾਖਾ ਜੀ ਦੀ ਲਿਖੀ ਹੋਈ ਕਿਤਾਬ ਆ ਬਲੱਡ ਲਾਈਨ।
ਬਲੱਡ ਲਾਈਨ।
ਹਾਂਜੀ, ਇਹ ਸਾਡੀ ਆਪਦੀ ਕਿਤਾਬ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਦਸ ਹਜ਼ਾਰ ਕਿਤਾਬ ਤੋਂ ਜ਼ਿਆਦਾ ਵਿਕ ਚੁੱਕੀ ਆ ਬਾਈ ਤੇ ਪੰਜਾਬ ਸਾਹਿਤ ਅਕੈਡਮੀ ਲਈ ਨੋਮੀਨੇਟ ਵੀ ਆ ਬਾਈ ਕਿਤਾਬ ਇਹ।
ਕੋਈ ਅਹ, ਇਹਦੇ ਬਾਰੇ ਥੋੜਾ ਬਹੁਤ ਦੱਸਣਾ ਚਾਹੋ?
ਇਹ ਇੱਕ ਬਹੁਤ ਚੰਗਾ ਨਾਵਲ ਆ ਬਾਈ ਤੇ ਇਹਦੀ ਕਹਾਣੀ ਇਹ ਆ ਵੀ ਜਿੰਨੇ ਲੋਕਾਂ ਨੇ ਇਹ ਅੱਜ ਤੱਕ ਪੜ੍ਹਿਆਗਾ, ਜੇ ਮੰਨ ਲਓ ਦਸ ਹਜ਼ਾਰ ਕਿਤਾਬ ਵਿਕੀ ਆ ਤਾਂ ਦਸ ਹਜ਼ਾਰ ਜਾਣੇ ਨੇ ਪੜ੍ਹਿਆ ਤਾਂ ਸਾਡੇ ਕੋਲ ਇਹ ਕਿਤਾਬ ਦਾ ਨੌ ਹਜ਼ਾਰ ਰਿਵਿਊ ਹੋਊਗਾ ਬਾਈ। ਨਹੀਂ, ਲੋਕ ਕਿਤਾਬਾਂ ਬਹੁਤ ਵਿਕ ਜਾਂਦੀਆਂ, ਬਹੁਤ ਕਿਤਾਬਾਂ ਨੂੰ ਲੋਕ ਪੜ੍ਹ ਲੈਂਦੇ ਆ, ਪਰ ਅਸਲ ਕਿਤਾਬ ਉਹੀ ਆ ਬਾਈ ਜਿਹਦਾ ਲੋਕ ਰਿਵਿਊ ਵੀ ਦੇਣ ਵੀ ਇਹ ਕਿਤਾਬ ਵਾਕਈ ਬਾ ਕਮਾਲ ਆ।
ਠੀਕ ਹੈ
ਤੇ ਜਿੰਨੇ ਰਿਵਿਊ ਆਏ ਆ, ਮੇਰੇ ਹਿਸਾਬ ਨਾਲ ਵੀ ਅਸੀਂ ਇੱਕ ਘੰਟੇ ਦੀ ਵੀਡੀਓ ਵੀ ਪਾ ਸਕਦੇ ਆ ਜੇ ਆਹ ਕਿਤਾਬ ਦੇ ਇਕੱਲੇ ਰਿਵਿਊ ਰਿਵਿਊ ਲਿਖਾਉਣੇ ਹੋਣ ਜੀ।
ਜੀ, ਬਿਲਕੁਲ ਜੀ ਬਿਲਕੁਲ। ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਮਿਲ ਕੇ। ਤੇ ਆਪਣੀ ਕਿਤਾਬ ਤੇ ਆਪਣੀ ਦੁਕਾਨ ਬਾਰੇ ਇੱਕ ਵਾਰੀ ਦੁਬਾਰਾ ਦੱਸ ਦਿਓ ਤੇ ਕੰਟੈਕਟ ਦੱਸ ਦਿਓ ਵੀਰੇ ਆਪਣਾ।
ਬਾਈ ਸਾਡਾ ਕਿਤਾਬ ਹੱਟ ਮੂਸਾ ਜੀ, ਸਾਡਾ ਮੂਸੇ ਪਿੰਡ ਸਟੋਰ ਆ। ਵੈਸੇ ਆਪਣੀ ਵੈਬਸਾਈਟ ਵੀ ਬਣੀ ਹੋਈ ਹੈ ਕਿਤਾਬ ਹੱਟ ਡਾਟ ਇਨ ਤੇ ਸਾਡਾ ਇੰਸਟਾਗ੍ਰਾਮ ਦਾ ਪੇਜ ਵੀ ਹੈ ਕਿਤਾਬ ਸਲੈਸ਼ ਹੱਟ ਜੀ।
ਠੀਕ ਹੈ ਵੀਰੇ, thank you so much ਵੀਰੇ।
ਧੰਨਵਾਦ ਜੀ, ਸ਼ੁਕਰੀਆ।